Kidney and liver are the two biggest filters in the body. ਜੇ ਕਿਸੇ ਦਾ ਯੂਰਿਕ ਐਸਿਡ ਪ੍ਰੋਬਲਮ ਹੈ ਤਾਂ, ਕੋਈ ਕ੍ਰੀਏਟਿਨਿਨ ਲੈਵਲ ਠੀਕ ਨਹੀਂ ਤਾਂ, ਕੋਈ ਸਟੋਨਸ ਦੀ ਪ੍ਰੋਬਲਮ ਹੈ ਕਿਡਨੀ 'ਚ ਤਾਂ, so kidney is a very important filter. ਪਰ ਮੈਂ ਚਾਨਣਾ ਦੋਨਾਂ ਤੇ ਪਾ ਦੇਵਾਂ ਕਿ ਲਿਵਰ ਤੇ ਕਿਡਨੀ ਦੋ ਇੰਪੋਰਟੈਂਟ ਆਰਗਨ ਨੇ। ਬਹੁਤ ਜ਼ਿਆਦਾ ਜੇ ਕੋਈ ਅਲਕੋਹਲ, ਚਿੱਟਾ, ਚਰਸ, ਗਾਂਜਾ, ਫੀਮ, ਨਸ਼ਾ ਕੋਈ ਵੀ ਆਪਾਂ ਕਰੀਏ, ਐਕਸਟਰੀਮ 'ਚ ਕਰੀਏ, excess of everything is bad. ਦਾ ਮਤਲਬ ਹੈ ਕਿ ਜ਼ਿਆਦਤੀ ਹਰ ਚੀਜ਼ ਦੀ ਮਾੜੀ ਹੈ। ਅੱਜ ਤੁਹਾਨੂੰ ਸੌਖਾ ਤਰੀਕਾ ਦੱਸਿਆ ਵੀ ਡਾਇਲਿਸਿਸ ਹੈ ਕੀ ਹੈ, ਕਿਉਂਕਿ ਆਪਾਂ ਗੱਲ ਕਰ ਰਹੇ ਕਿਡਨੀ ਦੀ। ਔਰ ਇੱਕ ਯਾਦ ਰੱਖਣਾ ਕਿ ਜਦੋਂ ਇੱਕ ਵਾਰੀ ਸ਼ੂਗਰ ਹੋ ਗਈ, ਕਿਡਨੀ ਖਰਾਬ ਹੋਣੀ ਹੋਣੀ ਹੈ, ਸ਼ੂਗਰ ਕਰਕੇ ਤੇ ਸ਼ੂਗਰ ਦੀਆਂ ਦਵਾਈਆਂ ਕਰਕੇ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹੂੰ ਡਾਕਟਰ ਕੁਮਾਰ। ਕੁਦਰਤੀ ਜੜੀ ਬੂਟੀਆਂ ਦੇ ਆਯੁਰਵੈਦਿਕ ਹੈਲਥ ਸੈਂਟਰ 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਆਲ ਓਵਰ ਦੀ ਵਰਲਡ ਜਿੱਥੇ ਵੀ ਤੁਸੀਂ ਦੇਖ ਰਹੇ ਹੋ, welcome in Natural Holistic Herbal Health Center. This is Doctor Kumar. ਪਿਆਰੇ ਦਰਸ਼ਕੋ, ਕਰੋੜਾਂ ਐਪੀਸੋਡ ਆਪਾਂ ਕਰ ਚੁੱਕੇ ਹਾਂ, ਹਰ ਬਿਮਾਰੀ ਆਪਾਂ ਡਿਸਕਸ ਕਰ ਚੁੱਕੇ ਹਾਂ ਔਰ ਮੋਸਟਲੀ ਤੁਸੀਂ ਨੋਟ ਕੀਤਾ ਕਿ ਜੇ ਆਪਾਂ ਸ਼ੂਗਰ ਦੀ ਗੱਲ ਕਰੀਏ, ਬਲੱਡ ਪ੍ਰੈਸ਼ਰ ਦੀ ਕਰੀਏ, ਕੋਲੇਸਟ੍ਰੋਲ ਦੀ ਕਰੀਏ, ਸੈਕਸੁਅਲ ਪ੍ਰੋਬਲਮ ਦੀ ਕਰੀਏ, ਸਕਿਨ ਪ੍ਰੋਬਲਮ ਦੀ ਕਰੀਏ, ਸਰੀਰ ਦੇ ਕਿਸੇ ਸਿਸਟਮ ਦੀ ਗੱਲ ਕਰੀਏ, ਪਰ ਉਹਦੇ ਵਿੱਚ ਕੀ ਹੈ ਕਿ ਅੰਗਰੇਜ਼ੀ ਦਵਾਈਆਂ ਕਈ ਵਾਰੀ ਖਾਂਦੇ ਖਾਂਦੇ ਡਰ ਹੁੰਦਾ ਕਿ ਉਹਦਾ ਸਾਈਡ ਇਫੈਕਟ ਕਿਡਨੀ ਤੇ ਨਾ ਹੋ ਜਾਏ। ਕਿੰਨੀ ਦੁਨੀਆ ਡਾਇਲਿਸਿਸ ਤੇ ਆ। ਇਸ ਕਰਕੇ ਪਿਆਰੇ ਦਰਸ਼ਕੋ, ਸਟਾਰਟ 'ਚ ਹੀ ਦੱਸਦਾ ਕਿ ਆਪਾਂ ਕੋਸ਼ਿਸ਼ ਕਰਾਂਗੇ ਕਿ ਅੱਜ ਕਿਡਨੀ ਬਾਰੇ ਗੱਲ ਕਰੀਏ, ਡਾਇਲਿਸਿਸ ਬਾਰੇ ਗੱਲ ਕਰੀਏ, ਪਰ ਕਾਰਨ ਇਹ ਹੈ ਕਿ kidney and liver are the two biggest filters in the body. ਜਿਸ ਤਰ੍ਹਾਂ ਲਿਵਰ, ਜਿਹਨੂੰ ਆਪਾਂ ਜਿਗਰ ਕਹਿੰਦੇ ਹਾਂ, ਬਹੁਤ ਵੱਡਾ ਆਰਗਨ ਹੈ, ਬਹੁਤ ਇੰਪੋਰਟੈਂਟ ਆਰਗਨ ਹੈ, ਬਹੁਤ ਵੱਡਾ ਫਿਲਟਰ ਹੈ। ਜਿਹਦਾ ਲਿਵਰ ਠੀਕ ਹੈ, ਉਹਦੀ ਭੁੱਖ ਠੀਕ ਹੈ, ਉਹਨੂੰ ਐਨਰਜੀ ਵੀ ਠੀਕ ਆਏਗੀ।
ਉਹਦਾ ਹਾਜ਼ਮਾ ਵੀ ਠੀਕ ਹੋਏਗਾ, ਕੋਈ ਬਹੁਤਾ ਕੰਮ ਲਿਵਰ ਨੇ ਕਰਨਾ। ਤੇ ਲਿਵਰ ਤੋਂ ਬਾਅਦ ਦੂਸਰਾ ਕੰਮ ਕਿਡਨੀ ਨੇ ਕਰਨਾ ਹੁੰਦਾ, ਜਿਹੜਾ ਫਿਰ ਦੂਜਾ ਨੰਬਰ ਫਿਲਟਰ। ਇਹ ਕੁਝ ਇੰਪੋਰਟੈਂਟ ਆਰਗਨ ਬਾਡੀ 'ਚ ਹੁੰਦੇ ਆ, ਜਿਨ੍ਹਾਂ ਨੂੰ ਅਸੀਂ ਆਯੁਰਵੈਦਿਕ 'ਚ ਮਰਮ ਕਹਿੰਦੇ ਹਾਂ, ਜਿਹਦੇ 'ਚ ਬ੍ਰੇਨ ਵੀ ਆਉਂਦਾ, ਹਾਰਟ ਵੀ ਆਉਂਦਾ, ਲਿਵਰ ਵੀ ਆਉਂਦਾ, ਕਿਡਨੀ ਵੀ ਆਉਂਦੀ। ਹਾਰਮੋਨਸ ਵੀ ਠੀਕ ਰਹਿੰਦੇ ਆ, ਲੇਕਿਨ ਕਿਡਨੀ ਜਿਹੜੀ ਹੈ ਬਹੁਤ ਇੰਪੋਰਟੈਂਟ ਇਸ ਕਰਕੇ ਹੈ ਕਿ ਜੇ ਇੱਕ ਵਾਰੀ ਬੰਦਾ ਡਾਇਲਿਸਿਸ 'ਤੇ ਪੈ ਜਾਂਦਾ ਤੇ ਫਿਰ ਹਸਪੀਟਲਾਂ ਦੇ ਚੱਕਰ ਤੇ ਡਾਇਲਿਸਿਸ ਤੇ ਡੈਥ, ਤਾਂ ਇਹ ਤੋਂ ਪਹਿਲਾਂ ਕਿ ਕਿਡਨੀ ਖਰਾਬ ਹੋਵੇ, ਭਾਵੇਂ ਸਟੋਨਸ ਕਰਕੇ ਹੋਵੇ, ਜੇ ਕਿਸੇ ਦਾ ਯੂਰਿਕ ਐਸਿਡ ਪ੍ਰੋਬਲਮ ਹੈ ਤਾਂ, ਕੋਈ ਕ੍ਰੀਏਟਿਨਿਨ ਲੈਵਲ ਠੀਕ ਨਹੀਂ ਤਾਂ, ਕੋਈ ਸਟੋਨਸ ਦੀ ਪ੍ਰੋਬਲਮ ਹੈ ਕਿਡਨੀ 'ਚ ਤਾਂ। So kidney is a very important filter. ਪਰ ਮੈਂ ਚਾਨਣਾ ਦੋਨਾਂ ਤੇ ਪਾ ਦੇਵਾਂ ਕਿ ਲਿਵਰ ਤੇ ਕਿਡਨੀ ਦੋ ਇੰਪੋਰਟੈਂਟ ਆਰਗਨ ਨੇ। ਨਸ਼ਿਆਂ ਨਾਲ ਬਿਲਕੁਲ ਸਤਿਆਨਾਸ਼ ਹੋ ਜਾਂਦਾ ਲਿਵਰ ਤੇ ਕਿਡਨੀ ਦਾ। ਬਹੁਤ ਜ਼ਿਆਦਾ ਜੇ ਕੋਈ ਅਲਕੋਹਲ, ਚਿੱਟਾ, ਚਰਸ, ਗਾਂਜਾ, ਫੀਮ, ਨਸ਼ਾ ਕੋਈ ਵੀ ਆਪਾਂ ਕਰੀਏ, ਐਕਸਟਰੀਮ 'ਚ ਕਰੀਏ, excess of everything is bad. ਉਹਦਾ ਮਤਲਬ ਹੈ ਕਿ ਜ਼ਿਆਦਤੀ ਹਰ ਚੀਜ਼ ਦੀ ਮਾੜੀ ਹੈ। ਬਹੁਤ ਜ਼ਿਆਦਾ ਜਦੋਂ ਬੰਦਾ ਡਰਿੰਕ ਕਰਦਾ, ਦੇਖੋ ਮੈਂ ਕਦੀ ਇਹ ਨਹੀਂ ਕਿਹਾ ਕਿ ਸਰੋਸਿਸ ਆਫ ਲਿਵਰ ਜਾਂ ਲਿਵਰ ਦਾ ਕੈਂਸਰ ਪੀਣ ਨਾਲ ਹੋ ਜਾਂਦਾ। ਭਾਵੇਂ ਤੁਸੀਂ ਸਾਰੀ ਉਮਰ ਪੀਂਦੇ ਰਹੋ, ਲੇਕਿਨ ਲਿਵਰ ਦਾ ਕੈਂਸਰ ਇਸ ਤਰ੍ਹਾਂ ਨਹੀਂ ਹੁੰਦਾ। ਲੇਕਿਨ ਉਹ ਬੰਦੇ ਜਿਹੜੇ ਐਕਸਟਰੀਮ ਦੇ ਵਿੱਚ ਵੀ ਡੇਲੀ ਪੀਣੀ, ਸੁੱਤੇ ਉੱਠ ਕੇ ਪੀਣੀ ਸ਼ੁਰੂ ਕਰ ਦੇਣੀ, ਰਾਤ ਤੱਕ ਪੀਂਦੇ ਰਹਿਣਾ, ਤੇ ਕੋਈ ਟਾਈਮ ਆ ਜਾਂਦਾ ਕਿ ਲਿਵਰ ਆਪਣਾ ਕੰਮ ਕਰਨਾ ਬੰਦ ਕਰ ਦਿੰਦਾ, ਲਿਵਰ ਦੇ ਨੋਡਿਊਲਸ ਬਣ ਜਾਂਦੇ ਨੇ, ਉਹਨੂੰ ਕਹਿੰਦੇ ਯਕ੍ਰਿਤ ਸੰਕੋਚ, ਸਰੋਸਿਸ ਆਫ ਲਿਵਰ, ਜਾਂ ਕਹਿ ਦਿਓ ਲਿਵਰ ਦਾ ਕੈਂਸਰ। ਪੇਟ 'ਚ ਅਫਾਰਾ ਪੈ ਜਾਏਗਾ, ਪੇਟ 'ਚ ਪਾਣੀ ਭਰ ਜਾਂਦਾ, ਸਰੀਰ 'ਚ ਸੋਜਾਂ ਪੈ ਜਾਂਦੀਆਂ, ਪੈਰਾਂ 'ਤੇ ਸੋਜਾਂ ਪੈ ਜਾਂਦੀਆਂ, ਮੂੰਹ 'ਤੇ ਸੋਜਾਂ ਪੈ ਜਾਂਦੀਆਂ, ਪੇਟ 'ਚ ਪਾਣੀ ਪੈ ਜਾਂਦਾ। ਹਸਪੀਟਲ ਜਾਓਗੇ ਤੇ ਉਹ ਕੀ ਕਰਨਗੇ ਵੀ ਇੱਥੇ ਲਿਵਰ ਦਾ ਕੈਂਸਰ ਹੈ, ਪਾਣੀ ਕੱਢ ਦੇਣਗੇ। ਪਾਣੀ ਵੀ ਤੁਸੀਂ ਤਾਂ ਕਲਰ ਦੇਖ ਕੇ ਦੱਸ ਦਿੰਦੇ। ਮੈਂ ਇਹ ਕੰਮ ਇੰਡੀਆ ਬਹੁਤ ਕੀਤੇ ਹੋਏ ਨੇ, ਮੇਰਾ ਆਪਣਾ ਹਸਪੀਟਲ ਸੀ, ਅਸੀਂ ਵੀ ਟੈਪਿੰਗ ਕਰਕੇ ਪਾਣੀ ਕੱਢ ਦਿੰਦੇ ਰਹੇ। ਲੇਕਿਨ in that case we always used to say ਕਿ we cannot save the life but we can prolong the life. We glucose ਲਾਤਾ, ਟੀਕੇ ਲਾਤੇ, ਖਾਣਾ ਕੁਛ ਨਹੀਂ, ਭੁੱਖ ਮਰ ਜਾਂਦੀ ਇਨਸਾਨ ਦੀ। ਇਹ ਤਾਂ ਗੱਲ ਆ ਗਈ ਲਿਵਰ ਦੀ, ਕਿਉਂਕਿ ਥੋੜ੍ਹਾ ਜਿਹਾ ਹਿੰਟ ਤਾਂ ਦਿੱਤਾ ਕਿ ਲਿਵਰ ਦਾ ਕੈਂਸਰ ਵੀ ਨਸ਼ਿਆਂ ਨਾਲ ਹੋ ਜਾਂਦਾ, ਜਾਂ ਕੋਈ ਅੰਗਰੇਜ਼ੀ ਦਵਾਈਆਂ ਲਗਾਤਾਰ ਜਿੰਨੀਆਂ ਆਪਾਂ ਦਰਦਾਂ ਦੀਆਂ ਦਵਾਈਆਂ ਖਾਂਦੇ, ਅੰਗਰੇਜ਼ੀ ਦਵਾਈਆਂ, ਮੇਰਾ ਕਹਿਣ ਦਾ ਮਤਲਬ ਕਿ ਭਾਵੇਂ ਅੰਗਰੇਜ਼ੀ ਦਵਾਈਆਂ ਆਰਥਰਾਈਟਸ ਦੀਆਂ ਖਾ ਰਹੇ, ਫੈਟ ਦੀਆਂ ਖਾ ਰਹੇ, ਸ਼ੂਗਰ ਕਰਕੇ ਕਿਡਨੀ ਖਰਾਬ ਹੁੰਦੀ ਸਭ ਤੋਂ ਜ਼ਿਆਦਾ ਕਿਡਨੀ। ਪਰ ਮੈਂ ਵਿੱਚ ਇਹ ਗੱਲ ਲਿਵਰ ਦੀ ਕਰ ਰਿਹਾ ਸੀ, ਤੇ ਲਿਵਰ ਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਜਿਹੜੀ ਅੰਗਰੇਜ਼ੀ ਦਵਾਈਆਂ ਦੇ ਸਾਈਡ ਇਫੈਕਟ, ਤਾਂਹੀਓ ਤੁਹਾਡੇ ਡਾਕਟਰਸ ਹਮੇਸ਼ਾ ਹੀ ਤੁਹਾਡਾ ਬਲੱਡ ਵਰਕ ਕਰਦੇ, ਲਿਪਿਡ ਪ੍ਰੋਫਾਈਲ ਕਰਦੇ ਆ, SGOT, SGPT, ਇਸੇ ਤਰ੍ਹਾਂ ਹੀ ਥਾਇਰਾਇਡ ਔਰ ਕਿਡਨੀ ਨਾਲ ਨਾਲ ਚੈੱਕ ਕਰ ਰਹੇ ਹੁੰਦੇ ਆ। ਵਾਈ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿੰਨੀਆਂ ਅੰਗਰੇਜ਼ੀ ਦਵਾਈਆਂ ਭਾਵੇਂ ਬਲੱਡ ਪ੍ਰੈਸ਼ਰ ਦੀਆਂ ਖਾ ਰਹੇ, ਭਾਵੇਂ ਸ਼ੂਗਰ ਦੀਆਂ ਖਾ ਰਹੇ ਤੇ ਭਾਵੇਂ ਕੋਲੈਸਟਰੋਲ ਦੀਆਂ ਖਾ ਰਹੇ, ਭਾਵੇਂ ਮੋਟਾਪੇ ਦੀਆਂ, ਉਹਨਾਂ ਦੇ ਸਾਈਡ ਇਫੈਕਟ ਹੁੰਦੇ। ਕਾਰਨ ਇਹ ਹੈ ਕਿ ਜਿਹੜੀਆਂ ਅੰਗਰੇਜ਼ੀ ਦਵਾਈਆਂ ਨੇ, ਉਹਨਾਂ ਦੇ ਸਿੰਥੈਟਿਕ ਪ੍ਰੈਪਰੇਸ਼ਨਸ ਨੇ। ਫੈਡਰਲ ਕੰਪਨੀਆਂ ਨੇ ਆਪਣੀਆਂ ਦਵਾਈਆਂ ਵੇਚਣੀਆਂ, ਬੜਾ ਵੱਡਾ ਬਿਜ਼ਨਸ ਹੈ, ਮਿਲੀਅਨ, ਬਿਲੀਅਨ, ਟ੍ਰਿਲੀਅਨ ਡਾਲਰ ਦਾ। ਉਹਨਾਂ ਨੇ ਕਦੇ ਚਾਨਣਾ ਨਹੀਂ ਪੈਣਾ। ਡਾਕਟਰਸ ਨੂੰ ਮਜਬੂਰਨ ਲਿਖਣੀਆਂ ਪੈਂਦੀਆਂ, ਖਾਣੀ ਵੀ ਪੈਂਦੀ ਹੈ ਸ਼ੂਗਰ ਕੰਟਰੋਲ ਕਰਨ ਲਈ। ਤੁਸੀਂ ਭਾਵੇਂ ਮੈਟਫਾਰਮਿਨ, ਐਕਟੋਸ, ਨਿਊਵੀਆ, ਜੈਨੋਮੇਟ ਜੋ ਮਰਜ਼ੀ ਖਾਓ, ਭਾਵੇਂ ਇਨਸੂਲਿਨ ਲਓ, ਇਸੇ ਤਰ੍ਹਾਂ ਹੀ ਭਾਵੇਂ ਪ੍ਰੈਡਨੀਸੋਲੋਨ ਲਓ। ਕਈ ਵਾਰੀ ਪ੍ਰੈਗਨੈਂਸੀ 'ਚ ਇੱਦਾਂ ਦੀਆਂ ਦਵਾਈਆਂ ਦਿੰਦੇ, ਕਈ ਇੰਜੈਕਸ਼ਨਸ ਇੱਦਾਂ ਦੇ ਲਾ ਕੇ ਜਿਨ੍ਹਾਂ ਦੇ ਨਾਲ ਲਿਵਰ ਤੇ ਕਿਡਨੀ ਖਰਾਬ ਹੋ ਜਾਂਦੇ। ਇੰਪੋਰਟੈਂਟ ਆਰਗਨ ਨੇ ਦੋ, ਲਿਵਰ ਤੇ ਕਿਡਨੀ। ਇਸੇ ਤਰ੍ਹਾਂ ਹੀ ਕਿਡਨੀ ਦੇ ਬਾਰੇ ਆਪਾਂ ਗੱਲ ਕਰਾਂਗੇ ਵੀ ਕਿਡਨੀ ਕੀ ਹੈ। ਰਾਜਮਾ ਦੇ ਦਾਣੇ ਵਰਗੇ ਦੋ ਗੁਰਦੇ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਗੁਰਦੇ ਕਹਿੰਦੇ ਆ, ਸਰੀਰ ਦੇ ਦੋਨੇ ਬੰਨੇ ਹੁੰਦੇ ਆ। ਕਿਡਨੀ ਤੋਂ ਬਾਅਦ ਯੂਰੀਟਰਸ ਆ ਜਾਂਦੇ, ਜਿਹਨੂੰ ਪਿਸ਼ਾਬ ਦੀ ਨਾਲੀ ਕਹਿੰਦੇ ਆ। ਫਿਰ ਉਹ ਯੂਰੀਟਰਸ ਤੋਂ ਬਾਅਦ ਯੂਰੀਨਰੀ ਬਲੈਡਰ ਆ ਜਾਂਦਾ, ਜਿਹਨੂੰ ਮਸਾਨਾ ਕਹਿੰਦੇ ਆ। ਫਿਰ ਲਿੰਗ ਦੇ ਰਸਤੇ ਪਿਸ਼ਾਬ ਵਾਲੇ ਨਾਲੀ ਦੇ ਰਸਤੇ ਉਹ ਪਿਸ਼ਾਬ ਰਸਤੇ ਬਾਹਰ। ਜਿਹੜਾ ਆਪਾਂ ਜਿੰਨਾ ਲਿਕੁਇਡ ਪੀਂਦੇ ਆ, ਹਾਰ ਕੇ ਕਿਡਨੀ ਚੋਂ ਗਲੋਮਰੂਲਾਈ ਇਹ ਨੈਫਰਾਈਟਸ ਦੀ ਬਿਮਾਰੀ ਹੋ ਜਾਂਦੀ ਹੈ, ਜਿਹਦੇ 'ਚ ਮਤਲਬ ਕਿਡਨੀ ਦੇ ਅੰਦਰ ਨੈਫਰੋਨਸ ਦੀ ਸੋਜਸ਼ ਹੋ ਜਾਂਦੀ ਹੈ। ਮੇਰੇ ਕਹਿਣ ਦਾ ਮਤਲਬ ਕਿ ਇਹ ਤੋਂ ਪਹਿਲਾਂ ਕਿ ਕਿਡਨੀ ਖਰਾਬ ਹੋਵੇ, ਕਿਡਨੀ 'ਚ ਸੋਜਸ਼ ਹੋਵੇ, ਨੈਫਰਾਈਟਸ ਹੋਵੇ ਜਾਂ ਕਿਡਨੀ ਸੋਜ ਹੋਵੇ, ਤੁਸੀਂ ਹਮੇਸ਼ਾ ਫਾਲੋ ਕਰੋ ਦੇਸੀ ਦਵਾਈ। ਪਾਣੀ ਜ਼ਿਆਦਾ ਪੀਓ, ਕਈ ਐਸੀਆਂ ਚੀਜ਼ਾਂ, ਬੀਜਾਂ ਵਾਲੀਆਂ ਸਬਜ਼ੀਆਂ ਨਾ ਖਾਓ। ਲੇਕਿਨ ਇੱਕ ਵਾਰੀ ਜੇ ਡਾਇਲਿਸਿਸ, ਦੇਖੋ, ਡਾਇਲਿਸਿਸ ਤੇ ਜੇ ਇੱਕ ਵਾਰੀ ਪੈ ਗਿਆ ਤੇ ਮੁਸ਼ਕਲ ਹੈ। ਅੱਜ ਤੁਹਾਨੂੰ ਸੌਖਾ ਤਰੀਕਾ ਦੱਸਿਆ ਵੀ ਡਾਇਲਿਸਿਸ ਹੈ ਕੀ ਹੈ, ਕਿਉਂਕਿ ਆਪਾਂ ਗੱਲ ਕਰ ਰਹੇ ਕਿਡਨੀ ਦੀ। ਔਰ ਇੱਕ ਯਾਦ ਰੱਖਣਾ ਕਿ ਜਦੋਂ ਇੱਕ ਵਾਰੀ ਸ਼ੂਗਰ ਹੋ ਗਈ, ਕਿਡਨੀ ਖਰਾਬ ਹੋਣੀ ਹੋਣੀ ਹੈ, ਸ਼ੂਗਰ ਕਰਕੇ ਤੇ ਸ਼ੂਗਰ ਦੀਆਂ ਦਵਾਈਆਂ ਕਰਕੇ। ਕਿਡਨੀ ਨੇ ਬਾਅਦ ਚ ਖਰਾਬ ਹੋਣਾ ਹੀ ਹੋਣਾ, ਕਿਡਨੀ ਡੈਮੇਜ ਹੋਣੀ ਹੈ, ਅਖੀਰ ਬੰਦਾ ਡਾਇਲਿਸਿਸ ਆ ਜਾਂਦਾ। This is because of the diabetes and the medicines you are taking for diabetes. ਭਾਵੇਂ ਜਿੰਨੀ ਮਰਜ਼ੀ ਸ਼ੂਗਰ ਦੀ ਤੁਸੀਂ ਦਵਾਈ ਕਰੋ, ਸ਼ੂਗਰ ਦੀ ਬਿਮਾਰੀ ਨਾਲ ਕਿਡਨੀ ਖਰਾਬ ਹੋਣੀ ਹੋਣੀ ਹੈ। ਕਿਡਨੀ ਦੇ ਖਰਾਬ ਹੋਣ ਤੋਂ ਬਾਅਦ ਕਈ ਵਾਰੀ ਡਰ ਹੁੰਦਾ ਵੀ ਡਾਇਲਿਸਿਸ ਤੇ ਨਾ ਆ ਜਾਏ। ਦੇਖੋ, ਡਾਇਲਿਸਿਸ ਦਾ ਮਤਲਬ ਕੀ ਹੈ ਕਿ ਜੇ ਤੁਸੀਂ ਕੋਈ ਡਾਕਟਰ ਤੁਹਾਨੂੰ ਕਹਿਣਾ ਡਾਇਲਿਸਿਸ ਤੇ, ਤੇ ਅੱਜ ਤੁਹਾਨੂੰ ਸੌਖੀ ਜਿਹੀ ਗੱਲ ਦੱਸਾਂ। ਪਹਿਲੀ ਗੱਲ ਤੇ ਆਯੁਰਵੈਦਿਕ ਦਵਾਈ ਕਰੋ, ਨੈਚੁਰਲ ਕਰੋ, ਹੋਮੋਪੈਥੀ ਕਰੋ ਜਾਂ ਆਯੁਰਵੈਦਿਕ ਕਰੋ। ਇੱਕ ਕਿਡਨੀ ਨੂੰ ਸਟਰੋਂਗ ਕਰਨ ਲਈ, ਕਿਡਨੀ ਦੇ ਫਿਲਟਰੇਸ਼ਨ ਪ੍ਰੋਪਰ ਕਰਨ ਲਈ, ਕਿਡਨੀ ਤੋਂ ਸਟੋਨਸ, ਕਿਡਨੀ ਸਟੋਨਸ, ਗੁਰਦੇ ਦੀ ਪੱਥਰੀ ਤੋਂ ਬਚਾਉਣ ਲਈ, ਜਾਂ ਜੇ ਡਾਇਲਿਸਿਸ ਤੋਂ ਬਚਣਾ ਤੇ ਸਿਰਫ ਤੇ ਸਿਰਫ ਪੈਥੀ ਜਾਂ ਟਰੀਟਮੈਂਟ ਜਾਂ ਇਲਾਜ ਹੈ ਤੇ ਆਯੁਰਵੈਦਿਕ। ਬੜੇ ਬੜੇ ਵੱਡੇ ਸੈਂਟਰ ਨੇ ਆਯੁਰਵੈਦਿਕ ਦੇ ਵਿੱਚ ਇੰਡੀਆ ਦੇ ਵਿੱਚ। ਹੁਣ ਤਾਂ ਤੁਹਾਨੂੰ ਹਰ ਕੰਟਰੀ 'ਚ ਬੈਠੇ, ਭਾਵੇਂ ਇੰਡੀਆ, ਤੁਸੀਂ ਅਮਰੀਕਾ ਜਾਂ ਆਸਟ੍ਰੇਲੀਆ ਜਾਂ ਕੈਨੇਡਾ, ਜਿੱਥੇ ਬੈਠੇ ਹੋ, ਤੁਹਾਨੂੰ ਕਈ ਸੈਂਟਰਸ ਮਿਲਣਗੇ। ਪਰ ਮੋਸਟਲੀ ਜਿਹੜੇ ਮਾਡਰਨ ਟੈਕਨੋਲੋਜੀ, ਮਾਡਰਨ ਸਾਇੰਸ ਦੇ ਵਿੱਚ ਕਰਨਗੇ ਡਾਇਲਿਸਿਸ। ਡਾਇਲਿਸਿਸ ਦੇਖੋ, ਜੇ ਤੁਹਾਨੂੰ ਕਹੋ ਨਾ ਕੋਈ ਡਾਇਲਿਸਿਸ ਕਰਾਣੀ ਹੈ, ਤੇ ਚੁੱਪ ਕਰਕੇ ਇਧਰੋਂ ਸੁਣੋ ਤੇ ਇਧਰੋਂ ਕੱਢ ਦਿਓ ਤੇ ਆਪ ਕੀ ਕਰੋ, 6 ਇੱਟਾਂ ਫੜ ਲਓ।
6 ਇੱਟਾਂ ਫੜ ਲਓ। ਉਹਦਾ ਮਤਲਬ ਕੀ ਆ ਕਿ ਪੁਆਂਦੀ ਵਾਲਾ ਪਾਸਾ ਉੱਚਾ ਕਰਨਾ, ਮੰਜੀ ਦੇ ਥੱਲੇ ਤਿੰਨ ਇੱਟਾਂ ਇੱਕ ਪਾਸੇ ਰੱਖੋ ਤੇ ਤਿੰਨ ਇੱਟਾਂ ਉਸੇ ਪਾਸੇ ਰੱਖੋ ਤੇ ਦੂਜੇ ਪਾਸੇ, ਉਹਦਾ ਮਤਲਬ ਹੈ ਕਿ ਲੇਟਣਾ ਹੈ। ਤਾਂ ਇਹੀ ਚੀਜ਼ ਡਾਇਲਿਸਿਸ ਕਰਦੀ ਹੈ। ਡਾਇਲਿਸਿਸ ਵੀ ਫਿਲਟਰੇਸ਼ਨ ਕਰਦੀ ਹੈ। ਔਰ ਜੇ ਮੈਂ ਤੁਹਾਨੂੰ ਦੱਸਿਆ, ਕੋਈ ਕਵੇ ਨਾ ਡਾਇਲਿਸਿਸ ਤੇ, ਚੁੱਪ ਕਰਕੇ 6 ਇੱਟਾਂ ਫੜ ਲਓ, ਚਾਂਸ ਲੈ ਕੇ ਦੇਖ ਲਓ। ਮੰਜੀ ਦਾ ਪੁਆਂਦੀ ਵਾਲਾ ਪਾਸਾ ਕਰੋ ਉੱਚਾ ਦੋਨੋਂ ਬੰਨੇ। ਜੇ ਕਿਸੇ ਦੀ ਕਿਡਨੀ ਖਰਾਬ ਹੋ ਗਈ ਜਾਂ ਡਾਇਲਿਸਿਸ ਦੀ ਨੌਬਤ ਆ ਗਈ ਤੇ ਤਿੰਨ ਤਿੰਨ ਇੱਟਾਂ ਰੱਖ ਲਓ। ਤੁਹਾਨੂੰ ਯਾਦ ਹੋਏਗਾ ਕਿ ਇੰਡੀਆ 'ਚ ਜਦੋਂ ਬੰਦਾ ਆਪਾਂ ਸਕੂਟਰ ਚਲਾਉਂਦੇ ਸੀ, ਪੈਟਰੋਲ ਕਿਤੇ ਖਤਮ ਹੋ ਗਿਆ ਲੱਗਦਾ, ਨਾ ਕੋਈ ਪੈਟਰੋਲ ਪੰਪ ਲਾਗੇ ਆ, ਤੇ ਆਪਾਂ ਸਕੂਟਰ ਨੂੰ ਟੇਢਾ ਕਰ ਲੈਂਦੇ ਸੀ। ਟੇਢਾ ਕਰਕੇ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਪੈਟਰੋਲ ਬਚਿਆ ਤੇ ਆਪਾਂ ਪੈਟਰੋਲ ਪੰਪ ਤੱਕ ਚਲਾ ਕੇ ਲੈ ਜਾਂਦੇ ਸੀ। ਉਹੀ ਮਤਲਬ ਹੈ ਡਾਇਲਿਸਿਸ ਦਾ ਤੇ ਉਹੀ ਮਤਲਬ ਹੈ ਇੱਟਾਂ ਦਾ ਤੇ ਉਹੀ ਮਤਲਬ ਹੈ ਮੰਜੀ ਉੱਚੀ ਕਰਨ ਦਾ, ਕਿ ਕਈ ਵਾਰੀ ਉਹ ਜੇ ਇਸੇ ਤਰ੍ਹਾਂ ਹੀ ਸਰੀਰ ਦੇ ਵਿੱਚ ਵੀ ਆਪਾਂ ਜਿਹੜੀ ਕਿਡਨੀ ਹੈ, ਇਹੀ ਕੰਮ ਕਰਦੀ ਹੈ। ਜਦੋਂ ਸਕੂਟਰ ਨੂੰ ਟੇਢਾ ਕੀਤਾ, ਪੈਟਰੋਲ ਮਾੜਾ ਮੋਟਾ ਕੰਮ ਆ ਗਿਆ, ਪੈਟਰੋਲ ਟੰਕ ਤੱਕ ਪਹੁੰਚੇ ਤੇ ਪੈਟਰੋਲ ਪਵਾ ਲਿਆ। ਮੰਜੀ ਨੂੰ ਉੱਚੀ ਕੀਤੀ, ਸਰਕੂਲੇਸ਼ਨ ਉਲਟੀ ਹੋ ਗਈ ਤੇ ਡਾਇਲਿਸਿਸ ਵਾਲਾ ਕੰਮ ਹੋ ਗਿਆ। ਪਰ ਪੁਨਰਨਵਾ, ਗੋਕਸ਼ੁਰ, ਪੁਨਰਵੀਆ ਡਿਫਿਊਜ਼ਾ, ਟ੍ਰਿਬੁਲਸ ਟੈਰੈਸਟਰਿਸ, ਅਲਫਾ ਅਲਫਾ, ਬਹੁਤ ਚੀਜ਼ਾਂ ਨੇ, ਮੈਂ ਨਾਮ ਬਹੁਤ ਦੱਸ ਸਕਦਾ। ਆਯੁਰਵੈਦਿਕ ਸੈਂਟਰ ਆਯੁਰਵੈਦਿਕ ਦੇ ਵਿੱਚ ਇਹ ਦਵਾਈਆਂ ਤੁਸੀਂ ਨੋਟ ਕਰੋ, ਅਸੀਂ ਕਿਸੇ ਬਿਮਾਰੀ ਦੀ ਵੀ ਜਦੋਂ ਦਵਾਈ ਦਿੰਦੇ, ਤੁਹਾਨੂੰ ਇਹ ਚੀਜ਼ਾਂ ਨਾਲ ਹੀ ਹੁੰਦੀਆਂ। ਇਸੇ ਤਰ੍ਹਾਂ ਹੀ ਭਾਵੇਂ ਅਸੀਂ ਆਮਲ ਕੀ, ਬਬੀਤ ਕੀ, ਹਰੀਤ ਕੀ, ਬਬੀਤ ਕੀ, ਆਮਲ ਕੀ, ਜਿਹਨੂੰ ਕਹਿੰਦੇ ਤ੍ਰਿਫਲਾ, ਹਰੜ ਬੇੜਾ ਆਮਲਾ, ਹਰ ਆਯੁਰਵੈਦਿਕ ਦਵਾਈ 'ਚ ਇਹ ਨਾਲ ਹੁੰਦਾ ਤਾਂ ਕਿ ਨਾ ਕਬਜ਼ ਹੋਵੇ, ਪੇਟ ਸਾਫ਼ ਹੁੰਦਾ ਰਹੇ, ਕਨਸਟੀਪੇਸ਼ਨ ਵੀ ਨਾ ਹੋਵੇ ਔਰ ਟੌਕਸਿਨਸ ਸਰੀਰ ਚੋਂ ਨਿਕਲਦੇ ਰਹਿਣ, ਲਿਵਰ ਵੀ ਠੀਕ ਰਵੇ, ਕਿਡਨੀ। ਜਿੰਨੇ ਮੈਂ ਨਾਮ ਲਿੱਤੇ, ਇਹ ਦਵਾਈਆਂ ਆਯੁਰਵੈਦਿਕ ਦਾ ਕੋਈ ਵੀ ਫਾਰਮੂਲਾ ਹੋਵੇ, ਉਹਦੇ 'ਚ ਨਾਲ ਪਾਣੀਆਂ ਪੈਂਦੀਆਂ ਤਾਂ ਕਿ ਕਿਡਨੀ ਨਾ ਖਰਾਬ ਹੋਵੇ, ਤਾਂ ਕਿ ਲਿਵਰ ਨਾ ਖਰਾਬ ਹੋਵੇ, ਤਾਂ ਕਿ ਟੌਕਸਿਨਸ ਸਰੀਰ ਚੋਂ ਬਾਹਰ ਨਿਕਲਦੇ ਰਹਿਣ। ਸੋ ਪਿਆਰੇ ਦਰਸ਼ਕੋ, ਜਿਹੜਾ ਅੱਜ ਦਾ ਟੌਪਿਕ ਕਿਡਨੀ ਦਾ ਮੈਂ ਤਾਂ ਚੁਣਿਆ ਕਿ ਬਹੁਤ ਦੁਨੀਆ ਡਾਇਲਿਸਿਸ ਤੇ ਜੇ ਔਰ ਬਹੁਤ ਦੁਨੀਆ ਕਿਡਨੀ ਦੀ ਟਰੀਟਮੈਂਟ ਕਰਾ ਰਹੀ ਜੇ ਔਰ ਐਲੋਪੈਥੀ ਦੇ ਵਿੱਚ ਫਿਰ ਹਾਰ ਕੇ ਹੈ ਤੇ ਡਾਇਲਿਸਿਸ। ਡਰ ਲੱਗਦਾ ਜਦੋਂ ਬੰਦਾ ਕਿਸੇ ਨੂੰ ਡਾਇਲਿਸਿਸ ਤੇ ਆਪਾਂ ਕਹਿ ਦਿੰਦੇ ਆ, ਕਿੰਨੀਆਂ ਡੈਥਸ ਹੋ ਜਾਂਦੀਆਂ, ਇਹ ਉਹਨੂੰ ਹੀ ਪਤਾ ਜਿਹੜਾ ਡਾਇਲਿਸਿਸ ਤੇ ਭੁਗਤ ਰਿਹਾ। ਲੇਕਿਨ ਇਸ ਵੇਲੇ ਰਿਸਰਚ ਇੰਨੀ ਹੋ ਚੁੱਕੀ ਸੀ, ਤੁਸੀਂ ਭਾਵੇਂ ਜਿੱਥੇ ਮਰਜ਼ੀ ਐਪੀਸੋਡ ਦੇਖੋ, YouTube ਤੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ only treatment for kidney is the best treatment is Ayurvedic treatment. ਇਸੇ ਕਰਕੇ ਪਿਆਰੇ ਦਰਸ਼ਕੋ, ਜੇ ਕਿਸੇ ਨੂੰ ਕਿਡਨੀ ਪ੍ਰੋਬਲਮ ਹੈ, ਕਿਡਨੀ 'ਚ ਸੋਜਸ਼ ਹੈ, ਜਿਹਨੂੰ ਆਪਾਂ ਗੁਰਦਾ ਕਹਿੰਦੇ ਹਾਂ, ਗੁਰਦੇ 'ਚ ਪੱਥਰੀ ਹੈ, ਯੂਰਿਕ ਐਸਿਡ ਦੀ ਪ੍ਰੋਬਲਮ ਹੈ, ਯੂਰੇਟਸ ਹੈ ਜਾਂ ਗਾਊਟ ਹੈ ਜਿਹੜੀ ਯੂਰਿਕ ਐਸਿਡ ਨਾਲ ਹੁੰਦੀ ਹੈ, ਤੇ Doctor Kumar is one phone call away.
ਸ਼ੂਗਰ ਕਰਕੇ ਕਿਡਨੀ ਖਰਾਬ ਹੋਣੀ ਹੈ ਅਲਟੀਮੇਟਲੀ, ਇਹਦੇ 'ਚ ਕੋਈ ਸ਼ੱਕ ਨਹੀਂ। ਸ਼ੂਗਰ ਦੇ ਨਾਲ ਡਾਇਬਟਿਕ ਨਿਊਰੋਪੈਥੀ ਹੋਣੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਡਾਇਬਟਿਕ ਨਿਊਰੋਪੈਥੀ ਦਾ ਮਤਲਬ ਇਹ ਹੈ ਕਿ ਪੈਰਾਂ ਦੇ ਉਂਗਲਾਂ 'ਚ ਸੁੰਨ ਹੋਣੀਆਂ ਸ਼ੁਰੂ ਹੋ ਜਾਂਦੀਆਂ, ਨੰਬਨੈਸ ਆ ਜਾਂਦੀ ਹੈ, ਸੂਈਆਂ ਚੁੱਭਦੀਆਂ ਲੱਗਦੀਆਂ। ਉਮਰ ਦੇ ਹਿਸਾਬ ਨਾਲ ਵੀ ਹੌਲੀ ਹੌਲੀ ਦੇਖੋ ਔਰਗਨ ਕਮਜ਼ੋਰ ਹੁੰਦੇ ਆ। ਸਿਆਣੀ ਉਮਰ 'ਚ ਆ ਕੇ ਕਿਡਨੀ ਦਾ ਤੇ ਲਿਵਰ ਦਾ ਡਰ ਹੁੰਦਾ ਖਰਾਬ ਨਾ ਹੋ ਜਾਏ। ਲਿਵਰ ਦੇ ਖਰਾਬੀ ਦੇ ਨਾਲ ਭੁੱਖ ਮਰ ਜਾਏਗੀ, ਹਾਜ਼ਮ ਨਹੀਂ ਹੋਏਗਾ। ਲੇਕਿਨ ਨਸ਼ਿਆਂ ਦਾ ਨਾਲ ਜਿਹੜਾ ਲਿਵਰ ਖਰਾਬ ਹੋਣਾ, that is totally different. ਇਸੇ ਕਰਕੇ ਕਿਡਨੀ ਤੋਂ, ਕਿਡਨੀ ਸਟੋਨਸ ਤੋਂ, ਗੁਰਦੇ ਦੀ ਸੋਜਸ਼ ਤੋਂ, ਨੈਫਰਾਈਟਸ ਤੋਂ ਜਾਂ ਜੇ ਡਾਇਲਿਸਿਸ ਤੋਂ ਬਚਣਾ ਤੇ ਤੁਸੀਂ ਆਯੁਰਵੈਦਿਕ ਕਿਸੇ ਸੈਂਟਰ ਦੇ ਵਿੱਚ ਕਿਸੇ ਆਯੁਰਵੈਦਿਕ ਡਾਕਟਰ ਨੂੰ ਕੰਸਲਟ ਕਰੋ ਆਲ ਓਵਰ ਦੀ ਵਰਲਡ। ਨਹੀਂ ਤੇ ਮੈਂ ਆਪਣੀ ਤਾਰੀਫ ਨਹੀਂ ਕਰਦਾ, ਮੇਰੇ ਨੰਬਰ ਸਕਰੀਨ ਤੇ ਆ ਰਹੇ, ਤੁਹਾਡੀ ਹੈਲਪ ਕਰ ਸਕੀਏ, ਡਾਇਲਿਸਿਸ ਤੋਂ ਬਚਾ ਲਈਏ। ਕੋਈ ਸ਼ੱਕ ਨਹੀਂ, ਤੁਸੀਂ ਡਾਇਲਿਸਿਸ ਤੋਂ ਬਾਹਰ ਆ ਸਕਦੇ ਹੋ। ਟਾਈਮ ਕਿੰਨਾ ਲੱਗਦਾ ਡਿਪੈਂਡਸ ਅਪੋਨ ਦਾ ਕਿਡਨੀ, ਵੀ ਕਿਡਨੀ ਕਿੰਨੀ ਖਰਾਬ ਹੋ ਚੁੱਕੀ, ਕਿਡਨੀ ਕਿੰਨੀ ਫਿਲਟਰੇਸ਼ਨ ਕਰ ਰਹੀ ਹੈ, ਗਲੋਮਰੂਲਾਈ ਕਿੰਨੇ ਖਰਾਬ ਹੋ ਗਏ। ਸੋ ਪਿਆਰੇ ਦਰਸ਼ਕੋ, ਜੇ ਕਿਸੇ ਨੂੰ ਕਿਡਨੀ ਦੀ ਪ੍ਰੋਬਲਮ ਹੈ ਤੇ ਮੇਰੇ ਨੰਬਰ ਸਕਰੀਨ ਤੇ ਆ ਰਹੇ, ਤੁਸੀਂ ਕੰਟੈਕਟ ਕਰੋ। ਦੇਖੋ, ਜਦੋਂ ਗੁਰਦਾ ਖਰਾਬ ਹੋ ਗਿਆ ਤੇ ਮਸਾਨਾ ਕਮਜ਼ੋਰ ਹੋ ਗਿਆ, ਲਿੰਗ ਦੀ ਕਮਜ਼ੋਰੀ ਹੋ ਗਈ, ਮਰਦਾਨਾ ਤਾਕਤ ਤੇ ਪਹਿਲਾਂ ਹੀ ਮਿੱਟੀ ਹੋ ਜਾਣੀ, ਜ਼ੀਰੋ ਹੋ ਜਾਣੀ ਹੈ ਕਿਡਨੀ ਇੱਕ ਵਾਰੀ ਡੈਮੇਜ ਹੋ ਗਈ ਤਾਂ। ਇਸੇ ਤਰ੍ਹਾਂ ਹੀ ਤੁਸੀਂ ਮੇਰੇ ਹਰ ਐਪੀਸੋਡ 'ਚ ਦੇਖਦੇ ਹੋ ਵੀ ਸ਼ੂਗਰ ਕਰਕੇ ਤੇ ਸ਼ੂਗਰ ਦੀਆਂ ਦਵਾਈਆਂ ਕਰਕੇ, ਬਲੱਡ ਪ੍ਰੈਸ਼ਰ ਕਰਕੇ ਤੇ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਕਰਕੇ, ਕੋਲੈਸਟਰੋਲ ਕਰਕੇ ਤੇ ਕੋਲੈਸਟਰੋਲ ਦੀਆਂ ਦਵਾਈਆਂ ਕਰਕੇ। ਜਦੋਂ ਮੈਂ ਦਵਾਈਆਂ ਕਹਿ ਰਿਹਾ ਤੇ ਮੇਰਾ ਮਤਲਬ ਹੈ ਐਲੋਪੈਥਿਕ ਦਵਾਈਆਂ, ਮਾਡਰਨ। ਉਹਦੇ ਨਾਲ ਮਰਦਾਨਾ ਤਾਕਤ ਘਟ ਜਾਂਦੀ, ਖਤਮ ਹੋ ਜਾਂਦੀ ਹੈ, ਹੌਲੀ ਹੌਲੀ ਇੰਪੋਟੈਂਸੀ ਹੋ ਜਾਂਦੀ ਹੈ। ਔਰ ਇਸ ਕਰਕੇ ਹਰ ਵਾਰੀ ਤੁਹਾਨੂੰ ਮੈਨੂੰ ਇਹ ਦੱਸਣਾ ਪੈਂਦਾ। ਪਹਿਲਾਂ ਤੇ ਤੁਹਾਡੇ ਸਾਰਿਆਂ ਦਾ ਬਹੁਤ thank you, ਬੜਾ ਰਿਸਪੌਂਸ ਮਿਲਦਾ ਇਸ ਚੀਜ਼ ਦਾ। ਮਰਦਾਨਾ ਤਾਕਤ ਦੀ ਦਵਾਈ ਸਾਡੀ all over the world regular ਜਾਂਦੀ ਹੈ, ਤੁਹਾਨੂੰ ਰਿਸਪੌਂਸ ਮਿਲਦਾ, ਗਰੰਟੀ। ਲੋਕੀ ਕਹਿੰਦੇ ਆਯੁਰਵੈਦਿਕ ਦਵਾਈ 6 ਮਹੀਨੇ ਖਾ ਲਈ ਜੀ, ਸਾਲ ਖਾ ਲਈ, ਕੋਈ ਫਰਕ ਨਹੀਂ ਪਿਆ। ਕਿਸੇ ਨੂੰ ਨਪੁੰਸਕਤਾ ਹੋਵੇ, ਮਰਦਾਨਾ ਤਾਕਤ ਦੀ ਕਮਜ਼ੋਰੀ ਹੋਵੇ, ਧਾਤ ਪੈਂਦੀ ਹੋਵੇ, ਪੁਰਸ਼ ਦੇ ਬੀਜ ਘੱਟ ਹੋਣ, ਟੈਸਟੋਸਟੀਰੋਨ ਲੈਵਲ ਘੱਟ ਹੋਵੇ, ਸਪਰਮ ਕਾਊਂਟ ਘੱਟ ਹੋਵੇ, ਸਪਰਮ ਮੋਟਿਲਿਟੀ ਘੱਟ ਹੋਵੇ, ਸੀਮਨ ਡਾਇਨੈਸਟੀ ਘੱਟ ਹੋਵੇ, ਔਲਾਦ ਨਾ ਹੁੰਦੀ ਹੋਵੇ, ਕਿਡਨੀ ਖਰਾਬ ਹੋਵੇ, ਲਿਵਰ ਖਰਾਬ ਹੋਵੇ, ਤੇ Doctor Kumar is one phone call away. ਤੁਸੀਂ ਹਮੇਸ਼ਾ ਸੁਣਿਆ ਮੈਂ ਕਿਹਾ, ਹਿੰਮਤੇ ਮਰਦਾਂ ਮਦਦ ਖੁਦਾ, ਹਰ ਦਰਦ ਕੀ ਦਵਾ ਹੈ ਆਯੁਰਵੇਦਾ। ਆਯੁਰਵੇਦ ਬਹੁਤ ਪੁਰਾਣੀ ਪੈਥੀ ਚਲੀ ਆ ਰਹੀ ਹੈ। ਸਾਰੀਆਂ ਪੈਥੀਜ਼ ਆਯੁਰਵੇਦ ਚੋਂ derived. Sushruta was a surgeon and Charak was a doctor of medicine. Dhanvantari, ਜਿਹੜੇ ਭਗਵਾਨ ਧਨਵੰਤਰੀ ਨੇ ਆਯੁਰਵੇਦ ਸ਼ੁਰੂ ਕੀਤੀ 5000 ਸਾਲ ਪਹਿਲਾਂ, ਜਦੋਂ ਭਗਵਾਨ ਧਰਤੀ ਤੇ ਉਹਨਾਂ ਨੇ ਅਵਤਰਿਤ ਹੋਏ। ਸੋ ਪਿਆਰੇ ਦਰਸ਼ਕੋ, ਹਰ ਚੀਜ਼ ਦਾ ਇਲਾਜ ਹੈ ਤੇ ਆਯੁਰਵੈਦਿਕ ਚ। ਔਰ good thing about this pathy is there is no side effect. ਫਿਰ ਬਲੱਡ ਪ੍ਰੈਸ਼ਰ ਦੀਆਂ ਵੀ ਦਵਾਈਆਂ ਦੇ ਨਾਲ ਲਗਾਤਾਰ ਖਾਂਦੇ ਖਾਂਦੇ ਕਈ ਵਾਰੀ ਕਿਡਨੀ ਖਰਾਬ ਹੋ ਜਾਂਦੀ ਹੈ। ਇਸੇ ਕਰਕੇ ਨਾਲ ਤੁਹਾਨੂੰ ਕਈ ਵਾਰੀ ਫਰੂਸੇਮਾਈਡ ਦੇ ਰਹੇ ਹੁੰਦੇ ਵੀ ਪਿਸ਼ਾਬ ਖੁੱਲ੍ਹ ਕੇ ਆਵੇ। ਕਈ ਵਾਰੀ ਪ੍ਰੋਸਟੇਟ ਦੀ ਦਵਾਈ ਖਾ ਰਹੇ ਹੁੰਦੇ, ਫਲੋਮੈਕਸ ਵਗੈਰਾ ਦੇ ਰਹੇ ਹੁੰਦੇ। ਪਰ ਕਿਡਨੀ ਇੱਕ ਐਸੀ ਚੀਜ਼ ਹੈ, ਬੜਾ ਨਾਜ਼ੁਕ ਅੰਗ ਹੈ, ਇੱਕ ਫਿਲਟਰ ਹੈ। ਜੋ ਅਸੀਂ ਜਿੰਨਾ ਲਿਕੁਇਡ ਪੀਂਦੇ ਹਾਂ, ਕਿਡਨੀ ਦੇ ਥਰੂ ਹੀ ਫਿਲਟਰ ਹੋ ਕੇ ਪਿਸ਼ਾਬ ਦੇ ਰਸਤੇ ਬਾਹਰ ਆਉਂਦਾ। ਕਈ ਵਾਰੀ ਮਸਾਨਾ ਇੱਕ ਐਸੀ ਚੀਜ਼ ਹੈ, ਯੂਰੀਨਰੀ ਬਲੈਡਰ ਹੋਲਡ ਕਰ ਲੈਂਦਾ। ਲੋਕੀ ਕਾਲ ਕਰਦੇ, ਜੀ ਡਾਕਟਰ ਸਾਹਿਬ, ਪਿਸ਼ਾਬ ਬਾਰ-ਬਾਰ ਆਉਂਦਾ, ਥੋੜ੍ਹੀ ਦੇਰ ਬਾਅਦ ਫੇਰ ਆ ਜਾਏਗਾ, ਕਿੰਨੀ ਵਾਰੀ ਜਾਣਾ ਪੈਂਦਾ? ਉਹਦਾ ਕਾਰਨ ਇਹ ਹੁੰਦਾ ਕਿ ਕਈਆਂ ਦਾ ਯੂਰੀਨਰੀ ਬਲੈਡਰ ਜਿਹੜਾ ਹੁੰਦਾ, ਪਿਸ਼ਾਬ ਨੂੰ ਹੋਲਡ ਕਰਦਾ। ਪਿਸ਼ਾਬ ਆਉਂਦਾ, ਥੋੜ੍ਹਾ ਜਿਹਾ ਨਿਕਲ ਜਾਏਗਾ, ਥੋੜ੍ਹੀ ਦੇਰ ਬਾਅਦ ਫੇਰ, ਕਿਉਂਕਿ ਪਿਸ਼ਾਬ ਦਾ ਮਸਾਨਾ ਜਿਹੜਾ ਯੂਰੀਨਰੀ ਬਲੈਡਰ ਖਾਲੀ ਨਹੀਂ ਹੁੰਦਾ। ਇਸੇ ਕਰਕੇ ਸਭ ਤੋਂ ਪਹਿਲਾਂ ਤਾਂ ਕਿਡਨੀ ਨੇ ਹੀ ਫਿਲਟਰ ਕਰਨਾ, ਕਿਡਨੀ ਦੇ ਥਰੂ ਹੀ ਜਾਣਾ, ਤਾਂ why not we should take care of the kidney? ਤੁਸੀਂ ਕਿਡਨੀ ਨੂੰ ਠੀਕ ਕਰਨ ਲਈ, ਠੀਕ ਹੈ, ਐਲੋਵੇਰਾ ਜੂਸ ਲਓ, ਕ੍ਰੇਨਬੈਰੀ ਜੂਸ ਲਓ, ਪਾਣੀ ਜ਼ਿਆਦਾ ਪੀਓ ਔਰ ਬੀਜਾਂ ਵਾਲੀਆਂ ਸਬਜ਼ੀਆਂ ਜਿਹੜੀਆਂ ਘੱਟ ਕਰ ਦਿਓ, ਜਿੱਦਾਂ ਬਤਾਊਂ ਹੀ ਹੈ, ਅਮਰੂਦ ਹੈ, ਇਹ ਚੀਜ਼ਾਂ ਉਸ ਵੇਲੇ ਘੱਟ ਕਰ ਦੇਣੀਆਂ। ਜੇ ਕਿਸੇ ਦੇ ਪੱਥਰੀ ਬਣ ਰਹੀ ਹੋਵੇ ਤੇ ਕਈ ਤਰ੍ਹਾਂ ਦੀ ਪੱਥਰੀ ਹੁੰਦੀ ਹੈ, ਆਕਜ਼ਲੇਟ, ਫਾਸਫੇਟਸ, ਯੂਰੇਟਸ। ਆਕਜ਼ਲੇਟ ਦਾ ਮਤਲਬ ਹੈ ਕੈਲਸ਼ੀਅਮ ਆਕਜ਼ਲੇਟ ਵੀ ਕੈਲਸ਼ੀਅਮ, ਕਈ ਦੁਨੀਆ ਕੈਲਸ਼ੀਅਮ ਦੀਆਂ ਗੋਲੀਆਂ ਜ਼ਿਆਦਾ ਖਾਂਦੀ ਹੈ। ਕਈ ਵਾਰੀ ਦੁੱਧ 'ਚ ਵੀ ਕੈਲਸ਼ੀਅਮ ਹੁੰਦਾ, ਜਦ ਕਿ ਕਈ ਵਾਰੀ ਮੈਨ ਨੂੰ, ਆਦਮੀਆਂ ਨੂੰ ਇੰਨੇ ਕੈਲਸ਼ੀਅਮ ਦੀ ਕਮੀ ਨਹੀਂ ਹੁੰਦੀ, ਔਰਤਾਂ ਨੂੰ ਹੁੰਦੀ ਹੈ। ਇਸ ਕਰਕੇ ਦੁੱਧ ਵੀ ਕੋਈ ਜ਼ਿਆਦਾ ਨਹੀਂ ਪੀਣਾ ਚਾਹੀਦਾ ਜੇ ਤੁਹਾਡਾ ਕੈਲਸ਼ੀਅਮ ਲੈਵਲ ਆਲਰੇਡੀ ਨਾਰਮਲ ਹੈ, ਜਾਂ ਬਹੁਤੀਆਂ ਓਵਰਡੋਜ਼ ਕੈਲਸ਼ੀਅਮ ਨਾ ਖਾਓ। ਆਮ ਲੇਡੀਜ਼ ਜਾਂ ਆਦਮੀ ਕਈ ਵਾਰੀ ਬਹੁਤ ਜ਼ਿਆਦਾ ਕੈਲਸ਼ੀਅਮ ਖਾਂਦੇ ਤੇ ਉਹਦਾ ਡਰ ਹੁੰਦਾ ਵੀ ਕੈਲਸ਼ੀਅਮ ਆਕਜ਼ਲੇਟ ਦੇ ਕ੍ਰਿਸਟਲ ਬਣ ਕੇ ਕਿਡਨੀ 'ਚ ਪੱਥਰੀ ਕਰ ਦਿੰਦੇ, ਫਿਰ ਸਰਜਰੀ। ਔਰ ਫਿਰ ਅਸੀਂ ਜਿੰਨੇ ਗੁਰਦੇ ਦੀ ਪੱਥਰੀ ਦੇ ਕੇਸ ਕੀਤੇ ਬਿਨਾਂ ਸਰਜਰੀ ਤੋਂ, ਪਿਸ਼ਾਬ ਦੇ ਰਸਤੇ ਸਰਜਰੀ ਤੋਂ ਬਿਨਾਂ ਆਯੁਰਵੈਦਿਕ ਦਵਾਈ ਨਾਲ ਪੱਥਰੀ ਨਿਕਲ ਜਾਂਦੀ। ਫਾਸਫੇਟਸ, ਮੀਟ ਜ਼ਿਆਦਾ ਖਾਣ ਨਾਲ, ਕਈ ਵਾਰੀ ਬਹੁਤ ਜ਼ਿਆਦਾ ਲੋਕੀ ਮੀਟ ਖਾਂਦੇ ਆ, ਉਹਦੇ ਨਾਲ ਫਾਸਫੇਟਸ ਦੀ ਪੱਥਰੀ ਬਣ ਜਾਂਦੀ ਹੈ। ਇਸੇ ਕਰਕੇ ਦੱਸਿਆ ਜਿਹੜੀ ਗੁਰਦੇ ਦੀ ਪੱਥਰੀ ਵੀ ਕਈ ਤਰ੍ਹਾਂ ਦੀ ਹੁੰਦੀ ਹੈ, ਆਕਜ਼ਲੇਟ, ਫਾਸਫੇਟਸ ਐਂਡ ਯੂਰੇਟਸ। ਆਕਜ਼ਲੇਟ ਦੀ ਹੈ, ਅਸੀਂ ਤਾਂ ਪਿਸ਼ਾਬ ਟੈਸਟ ਕਰਕੇ ਝੱਟ ਦੱਸ ਦਈਦਾ, ਉਹ ਸਟਾਰਸ ਨਜ਼ਰ ਆ ਜਾਂਦੇ ਆ ਵੀ ਇਹ ਕੈਲਸ਼ੀਅਮ ਆਕਜ਼ਲੇਟ ਦੇ ਕ੍ਰਿਸਟਲਸ ਹੈ। ਇਸੇ ਤਰ੍ਹਾਂ ਹੀ ਫਾਸਫੇਟਸ ਜਿਹੜੇ ਜ਼ਿਆਦਾ ਮੀਟ ਪ੍ਰੋਡਕਟਸ ਖਾਣ ਨਾਲ ਹੁੰਦੇ, ਔਰ ਯੂਰੇਟਸ, ਯੂਰਿਕ ਐਸਿਡ ਕਈਆਂ ਦਾ ਵੱਧ ਜਾਂਦਾ, ਉਹ ਫਿਰ ਯੂਰੇਟਸ ਦੇ ਵੀ ਕ੍ਰਿਸਟਲ ਬਣ ਜਾਂਦੇ। ਉਹ ਯੂਰਿਕ ਐਸਿਡ ਵੀ ਬਲੱਡ ਦੇ ਵਿੱਚ ਜਦੋਂ ਸਰਕੂਲੇਟ ਕਰ ਰਿਹਾ ਹੁੰਦਾ ਤੇ ਕਈ ਵਾਰੀ ਉਹ ਚੈਨਲਸ ਨੂੰ ਬਲੌਕ ਕਰਦਾ, ਜਦੋਂ ਥੋੜ੍ਹੇ ਬਹੁਤੇ ਕ੍ਰਿਸਟਲ ਜਿੱਥੇ ਜਿੱਥੇ ਯੂਰਿਕ ਐਸਿਡ ਦੇ ਬਣਨ ਲੱਗ ਜਾਂਦੇ। ਤਾਂਹੀਓ ਜਿਨ੍ਹਾਂ ਦਾ ਯੂਰਿਕ ਐਸਿਡ ਵਧਿਆ ਤੇ ਉਹਨਾਂ ਨੂੰ ਵੀ ਇੱਕ ਕਿਸਮ ਦਾ ਗੰਠੀਆ ਹੁੰਦਾ, ਜਿਹਨੂੰ ਕਹਿੰਦੇ ਆ ਗਾਊਟੀ ਆਰਥਰਾਈਟਸ ਜਾਂ ਗਾਊਟ ਦੀ ਬਿਮਾਰੀ। ਉਹਦਾ ਕਿੱਥੋਂ ਪਤਾ ਲੱਗਦਾ? ਪੈਰਾਂ ਦੇ ਅੰਗੂਠੇ ਤੇ ਲਾਲੀ ਜਿਹੀ ਹੋ ਜਾਏਗੀ, ਸੋਜਸ਼ ਹੋ ਜਾਏਗੀ ਔਰ ਪੈਰਾਂ 'ਚ ਦਰਦ ਹੋਣ ਲੱਗ ਜਾਏਗੀ। ਹੌਲੀ ਹੌਲੀ ਜੇ ਇਹ ਯੂਰਿਕ ਐਸਿਡ ਦੇ ਕ੍ਰਿਸਟਲ ਵੱਧਦੇ ਜਾਣ, ਫਿਰ ਬਾਕੀ ਜੋੜਾਂ 'ਚ ਵੀ ਹੋਣ ਲੱਗ ਜਾਂਦੀ। ਸੋ ਪਿਆਰੇ ਦਰਸ਼ਕੋ, ਆਰਥਰਾਈਟਸ ਕਿਸੇ ਕਿਸਮ ਦੀ ਹੋਵੇ, rheumatoid arthritis, osteoarthritis, gouty arthritis, osteopenia, osteomalacia ਔਰ ਆਸਟੀਓਪੋਰੋਸਿਸ, ਮਤਲਬ ਹੱਡੀਆਂ ਖੁਰਨ ਦੀ ਉਮਰ ਦੇ ਹਿਸਾਬ ਨਾਲ ਹੌਲੀ ਹੌਲੀ ਹੱਡੀਆਂ ਕਮਜ਼ੋਰ ਹੋ ਜਾਂਦੀਆਂ। ਉਸ ਕਰਕੇ ਠੀਕ ਹੈ, ਕੈਲਸ਼ੀਅਮ, ਮੈਗਨੀਸ਼ੀਅਮ, ਵਿਟਾਮਿਨ ਡੀ ਖਾਈਦਾ। ਸਭ ਤੋਂ ਵਧੀਆ ਵਿਟਾਮਿਨ ਡੀ ਮਿਲਦਾ ਧੁੱਪ 'ਚ।
ਸਨ ਬਾਥ ਲਓ, ਜੇ ਧੁੱਪ ਸੇਕ ਸਕਦੇ ਤੇ ਵਿਟਾਮਿਨ ਡੀ ਦੀ ਕਮੀ ਘੱਟ ਆਏਗੀ। ਆਪਾਂ ਜਿਨ੍ਹਾਂ ਮੁਲਕਾਂ 'ਚ ਬੈਠੇ ਹਾਂ, ਵਿਟਾਮਿਨ ਡੀ ਦੀ ਆਲਮੋਸਟ ਸਾਰਿਆਂ ਨੂੰ ਕਮੀ ਹੁੰਦੀ। ਕਾਰਨ ਇਹ ਕਿ ਅਸੀਂ ਧੁੱਪ ਨਹੀਂ ਸੇਕਦੇ, ਬਾਹਰ ਨਹੀਂ ਰਹਿੰਦੇ, ਅੰਦਰ ਕਮਰਿਆਂ 'ਚ ਰਹਿੰਦੇ ਹਾਂ ਜਾਂ ਕਾਰਾਂ 'ਚ ਰਹਿੰਦੇ ਹਾਂ। ਸੋ ਇਸ ਕਰਕੇ ਵਿਟਾਮਿਨ ਡੀ ਦੀ ਕਮੀ ਸਭ ਨੂੰ ਹੁੰਦੀ। ਵਿਟਾਮਿਨ ਡੀ ਬਹੁਤ ਜ਼ਰੂਰੀ ਹੈ ਸਰੀਰ ਦੇ ਵਿੱਚ। ਵਿਟਾਮਿਨ ਡੀ ਕੋਲੈਸਟਰੋਲ ਲਈ ਵੀ ਠੀਕ ਹੈ, ਬਲੱਡ ਪ੍ਰੈਸ਼ਰ ਲਈ ਵੀ ਠੀਕ ਹੈ, ਹਰ ਬਿਮਾਰੀ ਲਈ ਠੀਕ ਹੈ। ਇਸ ਕਰਕੇ ਕਹਿੰਦੇ ਵੀ ਸੂਰਜ ਦੇਵ ਨੂੰ ਪ੍ਰਣਾਮ ਕਰੋ ਤੇ ਸੂਰਜ ਦੀ ਧੁੱਪ ਲਓ ਤੇ ਉਹ ਨੈਚੁਰਲ, ਹਰ ਚੀਜ਼ ਦਾ ਇਲਾਜ ਨੈਚੁਰਲ ਤੇ ਆਯੁਰਵੈਦਿਕ ਤੇ ਫਲ ਫਰੂਟਸ ਦੇ ਵਿੱਚ ਹੈ। ਰਸਪਰੀ ਲਓ, ਚੈਰੀ ਲਓ, ਪਾਈਨਐਪਲ ਲਓ, ਅਨਾਰਦਾਨਾ ਲਓ। ਇਹ ਚੀਜ਼ਾਂ ਜਿਹੜੀਆਂ ਤੁਹਾਡੀਆਂ ਕਿਡਨੀ ਨੂੰ ਠੀਕ ਰੱਖਦੀਆਂ, ਲਿਵਰ ਨੂੰ ਠੀਕ ਰੱਖਦੀਆਂ। ਫਲ fruit, fruit juices best, fruit diet best, skip your meals daily. Constipation ਕਦੀ ਰਹਿਣ ਨਾ ਦਿਓ। ਕਬਜ਼ 100 ਬਿਮਾਰੀਆਂ ਦੀ ਜੜ੍ਹ। ਕਬਜ਼ ਹੋ ਗਈ, ਬਵਾਸੀਰ ਹੋ ਜਾਣੀ। ਕਬਜ਼ ਹੋ ਗਈ, ਪੇਟ ਖਰਾਬ ਹੋ ਜਾਣਾ, ਗੈਸ ਹੋਣੀ ਹੈ। ਔਰ ਉਹੀ ਗੈਸ ਬਹੁਤੀ ਦੁਨੀਆ ਨੂੰ ਜਿੰਨੀਆਂ ਦਰਦਾਂ ਹੁੰਦੀਆਂ, ਭਾਵੇਂ ਸਿਰ ਦਰਦ ਹੈ, ਭਾਵੇਂ ਜੋੜਾਂ ਦੀ ਦਰਦ ਹੈ, ਉਹਨਾਂ ਨੂੰ ਕਈ ਵਾਰੀ ਵਾਤਜ ਵਿਆਧੀ ਹੁੰਦੀ, ਵਾਯੂ। ਵਾਯੂ ਹੈ ਜਿਹੜੀ ਸਾਰੇ ਸਰੀਰ 'ਚ ਫਿਰਦੀ ਹੈ। ਔਰ ਤੁਸੀਂ ਨੋਟ ਕਰੋ ਕਿੰਨੀਆਂ ਲੇਡੀਜ਼ ਨੂੰ ਜਦੋਂ ਕਿਤੇ ਦਰਦਾਂ ਹੋ ਰਹੀਆਂ ਹੁੰਦੀਆਂ, ਮਾੜਾ ਜਿਹਾ ਉਹਨਾਂ ਦੀ ਬਾਂਹ ਤੇ, ਲੱਤ ਤੇ ਕਿਤੇ ਵੀ ਥੋੜ੍ਹਾ ਜਿਹਾ ਮਲੋ ਜਾਂ ਨੱਪੋ ਤੇ ਉਹਨਾਂ ਦੇ ਸਰੀਰ 'ਚੋਂ ਇੱਕਦਮ ਡਕਾਰ ਆਉਣਗੇ। ਕਿਉਂ? ਗੈਸ ਨਿਕਲਦੀ ਹੈ। ਉਹ ਜਦੋਂ ਬਾਰ-ਬਾਰ ਡਕਾਰ ਆ ਕੇ ਗੈਸ ਨਿਕਲਦੀ, ਭਾਵੇਂ ਉਹ ਛਾਤੀ 'ਚ ਦਰਦ ਹੋ ਰਹੀ ਹੋਵੇ, ਬੈਕ 'ਚ ਪੇਨ ਹੋ ਰਹੀ ਹੋਵੇ, ਉਹਨਾਂ ਨੂੰ ਦਰਦ ਨੂੰ ਰਿਲੀਫ ਮਿਲਦਾ। ਇਸੇ ਕਰਕੇ ਕਈ ਵਾਰੀ ਹਾਰਟ ਅਟੈਕ ਦੇ ਚਾਂਸਸ ਮੋਸਟਲੀ ਕੀ ਹੁੰਦਾ ਕਿ ਇਹ ਵੀ ਵਾਯੂ ਵਿਆਧੀ ਹੁੰਦੀ ਹੈ। ਛਾਤੀ 'ਚ ਦਰਦ ਹੋਏਗੀ, ਜੇ ਦਰਦ ਛਾਤੀ ਦੇ ਵਿੱਚ ਖੱਬੇ ਬੰਨੇ ਨੂੰ ਜਾਵੇ ਜਾਂ ਮੂੰਹ ਨੂੰ ਜਾਵੇ, ਫਿਰ ਹਾਰਟ ਅਟੈਕ ਦਾ ਡਰ ਹੁੰਦਾ। ਪਰ ਮੋਸਟਲੀ ਕਈ ਵਾਰੀ ਛਾਤੀ 'ਚ ਦਰਦ ਵੀ ਵਾਯੂ ਕਰਕੇ ਹੁੰਦੀ, ਵਾਤਜ ਵਿਆਧੀ ਕਰਕੇ ਹੁੰਦੀ ਹੈ। ਉਹ ਵਾਯੂ ਜਿਹੜੀ ਹੈ ਉਹ ਤੁਹਾਡੇ ਡਾਈਟ ਨੇ ਕੰਟਰੋਲ ਕਰਨੀ ਹੈ। ਉਹਦੇ 'ਚ ਆਲੂ, ਚੌਲ, ਕੇਲਾ, ਗੋਭੀ, ਮਾਂਹ, ਰਾਜਮਾਂਹ, ਅਰਬੀ, ਠੰਡੀ ਚੀਜ਼, ਠੰਡਾ ਫਰੂਟ ਫਰਿੱਜ 'ਚੋਂ ਕੱਢ ਕੇ ਇੱਕਦਮ ਨਾ ਖਾਓ। ਫਰੂਟ ਮੈਂ ਹਮੇਸ਼ਾ ਦੱਸਿਆ ਕਿ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਖਾਓ ਕਿ ਫਰੂਟ ਜਲਦੀ ਹਜ਼ਮ ਹੁੰਦਾ। ਉਦੋਂ ਨੁਕਸਾਨ ਹੁੰਦਾ ਵੀ ਨਾਲੇ ਜਦੋਂ ਤੁਸੀਂ ਖਾਣਾ ਖਾ ਰਹੇ ਹੋ ਗਰਮ ਗਰਮ ਤੇ ਨਾਲੇ ਠੰਡਾ ਪਾਣੀ ਪੀ ਰਹੇ ਹੋ ਜਾਂ ਠੰਡਾ ਜੂਸ ਪੀ ਰਹੇ ਹੋ ਜਾਂ ਕੋਈ ਸੋਡਾ ਪੀ ਰਹੇ ਹੋ ਜਾਂ ਫਰੂਟ ਨਾਲ ਖਾ ਲਓ, ਉਹ ਅੰਦਰ ਜਾ ਕੇ ਫਰਮੈਂਟੇਸ਼ਨ ਹੋ ਜਾਂਦੀ, ਗੈਸ ਹੁੰਦੀ ਔਰ ਗੈਸ ਬਣ ਕੇ ਵਾਯੂ ਕਰਕੇ, ਵਾਯੂ ਪ੍ਰਕਿਰਤੀ ਕਰਕੇ ਬਹੁਤੀਆਂ ਬਿਮਾਰੀਆਂ ਹੋ ਜਾਂਦੀਆਂ। ਤਾਂਹੀਓ ਆਯੁਰਵੇਦ ਦਾ ਸਿਧਾਂਤ ਹੈ ਵਾਤ ਪਿੱਤ ਕਫ। ਵਾਤਜ ਪਿੱਤਜ ਕਫਜ ਡਿਪੈਂਡ ਕਰਦਾ। ਜੇ ਕਿਸੇ ਨੂੰ ਕਫਜ ਆ, ਉਹਨੂੰ ਖਾਂਸੀ ਹੋਏਗੀ ਜ਼ਿਆਦਾ, ਰੇਸ਼ਾ ਹੋਏਗੀ, ਗਲਾ ਖਰਾਸ਼ ਜ਼ਿਆਦਾ ਹੋਏਗੀ। ਅੱਜ ਕੱਲ੍ਹ ਤੇ ਫਲੂ ਦੇ ਚਾਂਸਸ ਬਹੁਤ ਜ਼ਿਆਦਾ ਇੱਕ ਦੂਜੇ ਤੋਂ ਹੁੰਦੇ, ਹਵਾ 'ਚ ਬਹੁਤ ਫੈਲਿਆ। ਸੋ ਬਚੋ ਪਿਆਰੇ ਦਰਸ਼ਕੋ, ਭਾਵੇਂ ਆਪਾਂ ਕੋਈ ਵੀ ਐਪੀਸੋਡ ਕਰ ਰਹੇ ਹੁੰਦੇ, ਪਰ ਹਵਾ 'ਚ ਜਿਹੜਾ ਫੈਲਿਆ ਉਹਦੇ ਤੋਂ ਤੁਸੀਂ ਆਪ ਬਚੋ।
ਸੈਨੀਟਾਈਜ਼ ਕਰੋ, ਮਾਸਕ ਪਾਓ, ਗਰਾਰੇ ਕਰੋ ਔਰ ਗਰਮ ਪਾਣੀ ਦੇ ਗਰਾਰੇ ਕਰੋ। ਜਿਹਨੂੰ ਮਾੜਾ ਮੋਟਾ ਫਲੂ ਲੱਗੇ ਜਾਂ ਖਾਂਸੀ ਹੋਵੇ ਜਾਂ ਗਲੇ 'ਚ ਖਰਾਸ਼ ਹੋਵੇ, ਮਾਸਕ ਤਾਂ ਭਾਵੇਂ ਉਹ ਪਾਈ ਰੱਖੇ, ਪਰ ਉਹਨੂੰ ਨਾਲ ਇਹ ਜ਼ਰੂਰ ਕਹਿਣਾ ਚਾਹੀਦਾ ਵੀ ਪਾਣੀ ਦੇ ਗਰਾਰੇ ਕਰੋ, ਗਰਮ ਪਾਣੀ ਦੇ ਗਰਾਰੇ ਕਰੋ, ਚਾਹ ਗਰਮ ਪੀਓ, ਕੌਫੀ ਗਰਮ ਪੀਓ ਔਰ ਥੋੜ੍ਹੀ ਦੇਰ ਖੱਟਾ ਨਾ ਖਾਓ ਤੇ ਇੱਕ ਦੂਜੇ ਤੋਂ ਥੋੜ੍ਹਾ ਪਰਹੇਜ਼ ਰੱਖੋ। ਬਾਕੀ ਪਿਆਰੇ ਦਰਸ਼ਕੋ, ਆਪਾਂ ਜਿਸ ਮਰਜ਼ੀ ਟੌਪਿਕ ਤੇ ਐਪੀਸੋਡ ਤੇ ਡਿਸਕਸ ਕਰ ਚੁੱਕੇ ਹਾਂ, ਜ਼ਿਆਦਾ ਦਵਾਈ ਸਾਡੀ ਮਰਦਾਨਾ ਤਾਕਤ ਦੀ ਜਾਂਦੀ ਹੈ। ਲਗਾਤਾਰ ਮੇਰੇ ਫੋਨ ਨੰਬਰਸ ਸਕਰੀਨ ਤੇ ਆ ਰਹੇ ਆ, ਈਮੇਲ ਸਕਰੀਨ ਤੇ ਆ ਰਹੀ ਹੈ, ਮੇਰਾ ਐਡਰੈਸ ਲਗਾਤਾਰ। ਕਈ ਵਾਰੀ ਪੇਸ਼ੈਂਟਸ ਹਮੇਸ਼ਾ ਕਾਲ ਕਰਕੇ ਪੁੱਛਦੇ, ਜੀ ਤੁਸੀਂ ਕਿੱਥੇ ਹੋ? ਤੇ ਮੈਂ ਹੈਰਾਨ ਹੋ ਜਾਂਦਾ ਕਿ ਨੰਬਰ ਤੋਂ ਪਤਾ ਲੱਗ ਜਾਂਦਾ ਕਿ ਇਹ ਨਿਊਯਾਰਕ ਦਾ ਨੰਬਰ ਹੈ, ਅਮਰੀਕਾ ਦਾ ਨੰਬਰ ਹੈ। ਟਾਈਮਿੰਗਸ ਦੇਖ ਲਿਆ ਕਰੋ, ਭਾਵੇਂ ਤੁਸੀਂ ਇੰਡੀਆ ਤੋਂ ਕਾਲ ਕਰ ਰਹੇ ਹੋ ਜਾਂ ਆਸਟ੍ਰੇਲੀਆ ਤੋਂ ਜਾਂ ਜਾਪਾਨ ਤੋਂ ਜਾਂ ਨਿਊਜ਼ੀਲੈਂਡ ਤੋਂ। ਕੈਨੇਡਾ ਤੇ ਅਮਰੀਕਾ ਦੀ ਹਰ ਸਟੇਟ ਦੇ ਵਿੱਚ ਡੇਲੀ ਸਾਡੀ ਦਵਾਈ ਜਾਂਦੀ ਆ। ਕਿਸੇ ਕਿਸਮ ਦੀ ਬਿਮਾਰੀ ਜ਼ਿਆਦਾ ਦਵਾਈ ਜਾਂਦੀ, ਬਲੱਡ ਪ੍ਰੈਸ਼ਰ, ਸ਼ੂਗਰ, ਕੋਲੇਸਟ੍ਰੋਲ, ਮੋਟਾਪਾ ਤੇ ਮਰਦਾਨਾ ਤਾਕਤ ਦੀ। ਅੱਜ ਦਾ ਟੌਪਿਕ ਕਿਡਨੀ ਇਸ ਕਰਕੇ ਰੱਖਿਆ ਸੀ, ਜਿੰਨੀਆਂ ਬਿਮਾਰੀਆਂ, ਜਿੰਨੀਆਂ ਦਵਾਈਆਂ ਦੇ ਮੈਂ ਨਾਂ ਲਿੱਤੇ, ਹਾਰ ਕੇ ਇਹਨਾਂ ਨੇ ਕਿਡਨੀ ਤੇ ਇਫੈਕਟ ਕਰਨਾ ਹੀ ਹੁੰਦਾ। ਪਰ ਜੇ ਨਹੀਂ ਇਫੈਕਟ ਕਰਨਾ ਤੇ ਸਿਰਫ ਆਯੁਰਵੈਦਿਕ ਨੇ ਕਰਨਾ। ਜੇ ਕਿਡਨੀ ਨੂੰ ਫਿਲਟਰ ਰੱਖਣਾ ਪ੍ਰੋਪਰ ਤੇ ਆਯੁਰਵੈਦਿਕ ਨੇ, ਜਿਨ੍ਹਾਂ ਦੇ ਮੈਂ ਨਾਮ ਪਹਿਲਾਂ ਹੀ ਦੱਸਿਆ ਸੀ ਕਿ ਟ੍ਰਿਬੂਲਸ ਟੈਰੇਸਟ੍ਰਿਸ, ਬੋਰੀਵੀਆ ਡਿਫਿਊਜ਼ਾ, ਬਹੁਤ ਨਾਮ ਲੈ ਸਕਦਾ। ਇਹ ਚੀਜ਼ਾਂ ਸਾਡੀ ਆਯੁਰਵੈਦਿਕ ਦੀ ਹਰ ਦਵਾਈ 'ਚ ਹੁੰਦੀਆਂ। ਇਹ ਯੋਗ ਹੁੰਦੇ ਆ ਤਾਂ ਕਿ ਕੋਈ ਸਾਈਡ ਇਫੈਕਟ ਨਾ ਹੋਵੇ, ਨਾ ਲਿਵਰ ਖਰਾਬ ਹੋਵੇ, ਨਾ ਕਿਡਨੀ ਖਰਾਬ ਹੋਵੇ। ਸੋ ਪਿਆਰੇ ਦਰਸ਼ਕੋ, ਮੇਰੇ ਕਹਿਣ ਦਾ ਮਤਲਬ ਹੈ ਸ਼ੂਗਰ, ਬਲੱਡ ਪ੍ਰੈਸ਼ਰ, ਕੋਲੇਸਟ੍ਰੋਲ, ਮਰਦਾਨਾ ਕਮਜ਼ੋਰੀ, ਕਿਡਨੀ ਜਾਂ ਲਿਵਰ ਦੀ, ਨਸ਼ਿਆਂ ਤੋਂ ਬਚਣਾ। ਤਾਂ ਨਸ਼ਿਆਂ ਨੇ ਕਿਡਨੀ ਖਰਾਬ ਕਰਨੀ ਕਰਨੀ ਹੈ, ਨਸ਼ਿਆਂ ਨੇ ਲਿਵਰ ਖਰਾਬ ਕਰਨਾ ਹੀ ਕਰਨਾ। ਨਸ਼ਿਆਂ ਤੋਂ ਆਪ ਬਚੋ, ਪਾਣੀ ਜ਼ਿਆਦਾ ਪੀਓ, ਵਾਕ ਕਰੋ, ਐਕਸਰਸਾਈਜ਼ ਕਰੋ, ਮੈਡੀਟੇਸ਼ਨ ਕਰੋ, ਯੋਗਾ ਕਰੋ, ਬਰੀਥ ਇਨ ਬਰੀਥ ਆਊਟ ਕਰੋ। ਇਹ ਤੁਹਾਡੇ ਆਪਣੇ ਹੱਥ 'ਚ ਹੈ। ਬਹੁਤੀਆਂ ਬਿਮਾਰੀਆਂ ਤੁਸੀਂ ਆਪਣੇ ਆਪ ਠੀਕ ਕਰ ਸਕਦੇ ਹੋ। ਇਸ ਕਰਕੇ ਪਿਆਰੇ ਦਰਸ਼ਕੋ, ਜਿੰਨੀਆਂ ਮੈਂ ਬਿਮਾਰੀਆਂ ਦੇ ਨਾਮ ਲਏ, ਜੇ ਉਹਨਾਂ ਤੋਂ ਬਚਣਾ ਤੇ Doctor Kumar is one phone call away. ਮੇਰਾ ਖਿਆਲ ਹੈ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਵਾਲੇ ਤੇ ਸੁਣਨ ਵਾਲਿਆਂ ਦਾ thank you ਕਰਦਾ। ਤੁਹਾਡਾ ਆਪਣਾ ਡਾਕਟਰ ਕੁਮਾਰ। Thank you.